ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ ਪੱਟੀ ਤੋਂ ਆਪਾਂ ਪਹੁੰਚ ਕਰ ਸਕਦੇ ਹਾਂ, ਦੁੱਬਲੀ ਤੋਂ ਕਰ ਸਕਦੇ ਹਾਂ, ਹਰੀਕੇ ਪੱਤਨ ਤੋਂ ਕਰ ਸਕਦੇ ਹਾਂ। ਇਹ ਮੱਝ ਹੁਣ ਇਹਦੀ ਜਿਹੜੀ ਡਿਟੇਲ ਆ, ਦੂਜੇ ਸੂਏ ਸੂਣ ਜਾਣਾ ਇਹਨੇ। ਕਰੀਬ ਜਿਹੜਾ ਸੂਣ ਦਾ ਸਮਾਂ ਹਜੇ ਦਸ ਤੋਂ ਬਾਰਾਂ ਦਿਨ ਬਾਕੀ ਆ। ਪਿਓਰ ਨੀਲੀ ਦੀ ਹੈ, ਚੰਗੀ ਹੈਵੀ ਬਾਡੀ ਆ। ਅੱਗੇ ਜਿਹੜੀ ਹੈ Albaksh ਸੀਮਨ ਤੋਂ ਗੱਭਣ। ਤਾਂ ਜਿਹੜਾ ਪਿਛਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਸੀਗਾ ਕਰੀਬ ਬਾਰਾਂ ਲੀਟਰ ਸੀਗਾ। ਬਿਲਕੁਲ ਬਿੱਲੀ ਮਣਕੀ ਅੱਖ ਆ, ਲਾਲ ਕੋਲੀਆਂ ਸਾਈਡਾਂ ਵਾਲੀਆਂ, ਬਹੁਤ ਸੋਹਣਾ ਸਿੰਗ ਲੱਗਾ, ਹਰ ਪੱਖੋਂ ਪੂਰੀ ਆ। ਚੈੱਕ ਕਰੋ ਤੁਸੀਂ ਥਣ ਦੀ ਕੁਆਲਿਟੀ, ਚੰਗੇ ਇੱਕ ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਆ ਚੈੱਕ ਕਰੋ, ਦੁੱਧ ਵਾਲੀਆਂ ਚੀਜ਼ਾਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ। ਚੰਗੀ ਹਾਈਟ ਆ, ਬਿਲਕੁਲ ਇੱਕ ਨਗੀਨਾ ਪ੍ਰਮਾਤਮਾ ਨੇ ਇਹਨੂੰ ਘੜ ਘੜ ਕੇ ਬਣਾਇਆ, ਕਿਸੇ ਗੱਲੋਂ ਵੀ ਇਹ ਕੁਸੀ ਨਹੀਂ। ਬਿਲਕੁਲ ਆਪਾਂ ਕਹਿ ਸਕਦੇ ਹਾਂ ਇੱਕ ਹੀਰਾ ਵਾ। ਚੰਗੀ ਕੁਆਲਿਟੀ ਆ, ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਇਹਦੇ ਤੋਂ। ਠੰਡੀ ਸੀਲ ਆ, ਕਿਸੇ ਵੀ ਐਂਗਲ ਤੋਂ ਇਹ ਕੁਸੀ ਨਹੀਂ ਆ। ਪਰਮਾਤਮਾ ਨੇ ਬਿਲਕੁਲ ਘੜ ਘੜ ਕੇ ਬਣਾਈ ਆ। ਤੇ ਠੰਡੀ ਸੀਲ ਆ ਬਹੁਤ ਜ਼ਿਆਦੀ। ਅਵਨ ਸੇ ਇੱਧਰ ਲਿਆਓ ਭਾਈ, ਕੈਮਰਾ ਦਿਖਾਇਓ। ਆਹ ਦੇਖੋ ਜੀ, ਚੈੱਕ ਕਰੋ, ਬਿਲਕੁਲ ਤੁਸੀਂ ਚੈੱਕ ਕਰ ਸਕਦੇ ਜੋ ਥਣ ਦੀ ਕੁਆਲਿਟੀ ਬਹੁਤ ਵਧੀਆ। ਦੁੱਧ ਵਾਲੀਆਂ ਬਿਲਕੁਲ ਨਿਸ਼ਾਨੀਆਂ, ਟਾਈਟ ਲੇਵੇ ਦੀ ਆ, ਤਾਂ ਸੀਲ ਸਾਊ ਆ ਪੂਰੀ। ਤਾਂ ਜਿਹੜਾ ਇਹਦਾ ਰੇਟ ਆ ਉਹ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਰਹੂਗਾ, ਉਹਦੇ ਚੋਂ ਮਾਨਤਾਨ ਜਿਹੜਾ ਆਪਾਂ ਕਰਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।